ਬਹੁਤ ਕੱਟ ਗਈ ਤੇ ਵਿੱਚੇ ਲੈਟਰਿੰਗ ਵਿੱਚ ਹੁਣ ਪਿੱਛੇ ਜਗ੍ਹਾ ਲੈ ਰਹੇ ਆ, ਬਹੁਤ ਔਖਾ ਹੋ ਗਿਆ ਹੁਣ।
ਨਹੀਂ ਬਾਈ, ਤੁਸੀਂ ਮੈਨੂੰ ਦੱਸਿਓ ਜਿੰਨਾ ਵੀ ਜੋਗਾ ਹੈਗਾ ਮੈਂ ਤੁਹਾਡੇ ਨਾਲ ਖੜਾ ਵੱਡੇ ਬਾਈ।
ਨਹੀਂ ਬਾਈ, ਬਸ ਤੁਹਾਡਾ ਭਰਾਵਾਂ ਦਾ ਸਾਥ ਬਹੁਤ ਆ ਨਾ।
ਨਹੀਂ ਬਾਈ, ਹਮੇਸ਼ਾ ਨਾਲ ਖੜਾ ਵੱਡੇ ਬਾਈ।
ਇਹ ਆ ਭਾਜੀ ਪਿਛਲੇ ਭਾਗ।
ਇਹਦੇ ਭਾਜੀ, ਇਹਦੇ ਇੱਥੇ ਕੀੜੇ ਸੀ ਗੁਲਾਬ ਭਾਜੀ,
ਇੱਧਰ ਬਾ
ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ।
ਇਹਦੇ ਇੱਥੇ ਕੀੜੇ ਸੀ ਦੋਨੇ ਪੈਰਾਂ 'ਚ, ਹੱਥਾਂ 'ਚ ਕੀੜੇ ਸੀ।
ਓਹੋ,
ਜਦੋਂ ਭਾਜੀ ਮੈਂ ਲੈਣ ਗਿਆ ਨਾ, ਇੱਥੇ
ਠੀਕ ਹੈ ਬਾਈ।
ਹਾਂਜੀ, ਠੀਕ ਹੈ ਭਾਜੀ।
ਕੀੜੇ ਚ ਹੁੰਦੇ ਸੀ।
ਕਿੱਥੇ ਗਏ ਉਹਨੇ?
ਹਾਂਜੀ ਹਾਂਜੀ ਬਿਲਕੁਲ।
2 ਗ੍ਰਾਮ ਖੂਨ ਸੀ ਸਾਰਾ।
ਓਹੋ
4 ਮਹੀਨੇ ਹੋ ਗਏ ਪੈਪ ਲੱਗੀ ਨੂੰ। ਦੇ ਲੋ ਕਿਸੇ ਨੇ ਕੀ ਰੱਖਿਆ ਨਹੀਂ।
ਹੂੰ।
ਜਦੋਂ ਚੱਕਿਆ ਨਾ ਬਾਈ, ਹੱਥ 'ਚ ਹੀ ਆ ਗਿਆ ਪੈਰ,
ਆਹ ਬੇਟਾ ਸਾਡੇ ਹੱਥ
ਆਹ ਜਦੋਂ ਇਹਦਾ ਚੱਕਿਆ ਨਾ ਬਾਈ, ਆਹ
ਹੂੰ।
ਹੱਥ 'ਚ ਹੀ ਆ ਗਿਆ ਪੈਰ ਜੀ।
ਦੂਜਾ ਉਹ ਆ ਗਿਆ, ਪੈਰ ਆ ਗਿਆ,
ਪੈਰ ਹੱਥ ਜਾ ਗਿਆ।
ਡਰ ਗਿਆ ਜੀ।
ਪੈਰ ਹੱਥ।
ਆਪ ਦੱਸ ਦੇ
ਕੋਈ ਨਾ ਬਾਈ, ਤੁਹਾਡਾ ਪਰਮਾਤਮਾ ਬਾਈ ਆ, ਇਹ ਜੇ ਭਰਾ ਬਾਈ ਵੱਡੇ ਹਨਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਆਈ ਪਰਮਾਤਮਾ ਨੇ ਕਦੇ ਵੀ, ਹਾਂਜੀ, ਮੌਕੇ ਤੇ ਨਾ ਪਹੁੰਚਦੇ ਤਾਂ ਮੈਂ ਗਿਆ ਸੀ।
ਹਾਂ, ਵਾਹਿਗੁਰੂ ਤੁਹਾਨੂੰ ਬਹੁਤ ਬਾਈ। ਨਹੀਂ ਨਹੀਂ ਬਾਈ, ਨਹੀਂ ਨਹੀਂ, ਪਰਮਾਤਮਾ ਤੁਹਾਨੂੰ ਬਹੁਤ ਚੜ੍ਹਦੀ ਕਲਾ ਦੇਵੇ ਵੱਡੇ ਬਾਈ, ਬਹੁਤ ਚੜ੍ਹਦੀ ਕਲਾ ਦੇਵੇ।
ਖਤਮ ਕਹਾਣੀ ਖਤਮ ਹੈ। ਹਾਂਜੀ ਹਾਂਜੀ ਹਾਂਜੀ। ਸ਼ੁਕਰ ਹੈ ਨਾ, ਮੈਂ ਅੱਜ ਦੇਖ ਰਿਹਾ, ਬਦੌਲਤ ਦੇਖ ਰਿਹਾ ਤੇ ਇਹਨਾਂ ਦਾ ਕਰਦਾ ਨਿਕਲ ਗਿਆ ਸੀ ਹੁਣ ਵਿੱਚੋਂ।
ਹਾਂ ਬਾਈ,
ਮੇਰਾ ਮਨ ਇੰਨਾ ਖਰਾਬ ਹੋਇਆ, ਮੈਂ ਨਾ ਆਣ ਕੇ ਬਾਹਰ ਧਾ ਮਾਰ ਕੇ ਮੈਂ ਕਿਹਾ ਯਾਰ ਮੈਂ ਪੰਜਾਬ 'ਚ ਹੀ ਬੈਠਾ।
ਸਹੀ ਗੱਲ।
ਭਾਜੀ ਇਦਾਂ ਦਾ ਇੱਕ ਹਾਲ ਸੀਗਾ ਪੁਰਾਣੇ ਪਹਾੜ ਦੇ ਵਿੱਚ, ਉੱਥੇ ਇਦਾਂ ਪਿਆ ਆ, ਪੈਰਾਂ 'ਚ ਕੀੜੇ।
ਹਾਂਜੀ
ਜਦੋਂ ਮੈਨੂੰ ਪੈਰ ਫੜਿਆ ਹੱਥ 'ਚ, ਪੈਰ ਇਦਾਂ ਲਮਕ ਗਿਆ,
ਹਾਂ
ਹੱਥ ਜਾ ਕੇ
ਪੈਰ ਇਦਾਂ ਲਮਕ ਗਿਆ।
ਲੰਘਦੇ ਸੀਗੇ ਜੀ। ਹਾਂਜੀ
ਮੈਂ ਕਿਹਾ ਇੰਨਾ ਮਨ ਉਹਲਾ ਖਰਾਬ ਹੋਇਆ, ਮੈਂ ਕਿਹਾ ਜਦੋਂ ਮੈਂ ਚੈੱਕ ਕਰਾਇਆ 2 ਗ੍ਰਾਮ ਬਲੱਡ, ਡਾਕਟਰ ਕਹਿੰਦੇ ਬਚਣਾ ਨਹੀਂ। ਪਰ ਅਰਦਾਸ ਬੇਨਤੀ ਕੀਤੀ ਮਹਾਰਾਜ ਦੇ ਚਰਨਾਂ 'ਚ, ਅੱਜ ਭਾਈ ਤੇਰੇ ਸਾਹਮਣੇ ਆ।
ਹਾਂਜੀ
ਸਾਡੇ ਕੋਲ 2 ਸਾਲ ਹੋ ਗਏ ਆਏ ਨੂੰ ਭਾਜੀ।
ਹਾਂਜੀ, ਬਿਲਕੁਲ।
ਅੱਛਾ ਜੀ,
ਹਾਂਜੀ ਹਾਂਜੀ
ਹਾਂ, ਤੇ ਇੱਥੇ ਹੁਣ ਇੱਥੇ ਸੇਵਾ ਵੀ ਕਰਾਉਂਦਾ ਭਾਜੀ, ਹੁਣ ਇੱਥੇ ਵੀਲ ਚੇਅਰ ਦੇ ਨਾਲ ਧਿਆਨ ਰੱਖਦਾ ਸਾਰਿਆਂ ਦਾ, ਕਿ
ਬਹੁਤ ਵਧੀਆ। ਅੱਛਾ ਜੀ,
ਹਾਂਜੀ ਹਾਂਜੀ,
ਉਹਦਾ ਦਿਮਾਗੀ ਤੌਰ ਤੇ ਠੀਕ ਆ ਭਾਜੀ, ਦਿਮਾਗੀ ਤੌਰ
ਹਾਂ ਦਿਮਾਗੀ ਤਾਂ
ਉੱਦਾਂ ਠੀਕ ਹੈ।
ਤੇ ਠੀਕ ਆ।
ਹਾਂਜੀ,
ਉੱਪਰਲੇ ਬੰਦੇ ਸਾਰੇ ਸਾਂਭਦੇ ਦੇ ਲੋ।
ਹਾਂ, ਉੱਪਰ ਸਾਰਾ ਨਾਲ ਹੋ ਕੇ ਕਰਾਉਂਦਾ।
ਘੋੜਾ ਘੋੜਾ ਸਾਰੇ।
ਚੱਲ ਬਹਾਨੇ ਨਾਲ ਸੇਵਾ ਮਿਲੀ ਜਾਂਦੀ। ਹਾਂਜੀ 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 ਹਾਂਜੀ।
ਨਹੀਂ ਨਹੀਂ, ਬਹੁਤ ਵਧੀਆ ਵੱਡੇ ਬਾਈ, ਪਰਮਾਤਮਾ ਤੁਹਾਨੂੰ ਬਹੁਤ ਚੜ੍ਹਦੀ ਕਲਾ 'ਚ ਰੱਖੇ ਵੱਡੇ ਬਾਈ।
ਹਾਂਜੀ, ਬਹੁਤ ਬਹੁਤ ਧੰਨਵਾਦ।
ਚਲੋ ਜੀ ਆਪ।
ਇਹ ਚ ਭਾਜੀ ਬੰਦੀ ਮਿਲਦੀ ਤਾਂ ਕਾਲ ਆਪਾਂ ਇਦਾਂ ਛੁਡਾ ਛੁਡਾ ਕੇ ਬਹੁਤ
ਉਹ ਮੈਨੂੰ ਤਾਂ ਉਹੀ ਪਤਾ ਲੱਗਦਾ, ਜਵਾਕ ਤੇ ਬਹੁਤ ਤਰਸ ਆਈ ਜਾਂਦਾ ਜੀ।
ਹੋਰ ਦੇਖ ਲਾ ਭਾਜੀ ਕਿੱਦਾਂ ਉਹ ਤਾਂ ਮਾਂ ਨੂੰ ਉਹ ਦੋ ਬੱਚੇ ਬਦਲੇ ਦੋ ਤਿੰਨ ਹੋਰ ਆ ਜੋਰਾਵਰ ਨੂੰ ਮਿਲਾ ਤੂੰ ਜ਼ਰੂਰ।
ਕੀੜਿਆਂ ਵਾਲੇ ਭਾਜੀ ਬਹੁਤ ਹੈ, ਕੀੜਿਆਂ ਵਾਲੇ ਜਿਹਨਾਂ ਨੇ ਲੱਤ ਬਾਂਹ ਵੱਢਣੀ ਪਈ ਤਾਂ ਜੁਰਾ ਮੈਂ ਦੇਖ
ਲੱਤ ਤੇ ਮੈਂ ਲੱਤ ਦਾ ਮੂਛਾ ਪਾਤਾ, ਉਹ 500 ਕਹਿੰਦਾ ਲੈ ਜਾਓ ਲੈ ਜਾਓ, ਇਹਨੂੰ ਤੁਹਾਡੇ ਢੀਮਾ ਮਾਰ ਮਾਰ ਤੁਹਾਡੇ ਥੱਲੇ ਸਿੱਟ ਲੈਣੇ ਕਹਿੰਦੇ।
ਓਹੋ,
ਉਹਨੇ ਮੁੜ ਕੇ ਨਾ ਵਾਇਰਲੈਸ ਨਹੀਂ ਕਹਿੰਦੇ ਵਾਪਸ ਮੰਗਾਓ ਜਲਦੀ, ਉੱਥੋਂ ਹੀ ਵਾਪਸ ਮੰਗਾ ਲਿਆ।
ਅੱਛਾ ਜੀ।
ਉਹਦੀ ਲੱਤ ਤੋੜਤੀ ਬਜ਼ੁਰਗ ਦੀ ਬੋਰਾ ਸਿੱਟ ਕੇ।
ਓ ਯਾਰ,
ਮਹਾਰਾਜ ਦੇ ਸਰੋਵਰ ਸੀਗੇ ਕਮੇਟੀਆਂ ਵਾਲੀ ਭਾਟੀ ਨਾ ਗੁਰੂ ਗ੍ਰੰਥ ਸਾਹਿਬ ਛੱਡ ਕੇ।
ਅੱਛਾ ਜੀ।
ਆਹੋ।
ਹੂੰ।